ਐਮਰਜੈਂਸੀ ਹਾਲਾਤਾਂ ਦੌਰਾਨ ਜਨਤਾ ਤੱਕ ਤੁਰੰਤ ਅਤੇ ਸਹੀ ਜਾਣਕਾਰੀ ਪਹੁੰਚਾਉਣ ਦੇ ਲਈ ਅੱਜ ਦੇ ਸਮੇਂ ਦੇ ਵਿੱਚ ਸੈੱਲਫੋਨ ਸਭ ਤੋਂ ਅਹੰਕਾਰਪੂਰਵਕ ਸਾਧਨ ਬਣ ਚੁੱਕਿਆ ਹੈ। ਲਾਜ਼ਮੀ ਐਮਰਜੈਂਸੀ ਅਲਰਟ ਪ੍ਰਣਾਲੀਆਂ ਰਾਹੀਂ ਪੁਲਿਸ ਅਤੇ ਸਰਕਾਰੀ ਏਜੰਸੀਆਂ ਲੋਕਾਂ ਨੂੰ ਤੁਰੰਤ ਖਤਰੇ ਬਾਰੇ ਚੇਤਾਵਨੀਆਂ ਦੇ ਸਕਦੀਆਂ ਨੇ। ਪਰ ਸਵਾਲ ਇਹ ਹੈ ਕਿ ਪੁਲਿਸ ਕਿਵੇਂ ਫੈਸਲਾ ਕਰਦੀ ਹੈ ਤੇ ਕਦੋਂ ਅਤੇ ਕਿਹੜੇ ਹਾਲਾਤ ਵਿੱਚ ਅਲਰਟ ਜਾਰੀ ਕੀਤਾ ਜਾਵੇ, ਤਾਂ ਜੋ ਲੋਕ ਸੂਚਿਤ ਵੀ ਰਹਿਣ ਅਤੇ ਅਲਰਟ ਥਕਾਵਟ ਦਾ ਸ਼ਿਕਾਰ ਵੀ ਨਾ ਹੋਣ। ਇਸੇ ਮਹੱਤਵਪੂਰਨ ਸਵਾਲ ਦਾ ਜਵਾਬ ਲੱਭਣ ਦੇ ਲਈ ਸਸਕੈਚੁਅਨ ਦੀ ਗ੍ਰੈਜੂਏਟ ਵਿਦਿਆਰਥਣ ਮੈਂਡੀ ਮਾਇਰ ਨੇ ਮਾਊਂਟ ਸੇਂਟ ਵਿਨਸੈਂਟ ਯੂਨੀਵਰਸਿਟੀ ਰਾਹੀਂ ਵਿਸਤ੍ਰਿਤ ਖੋਜ ਕੀਤੀ ਹੈ। ਉਸ ਦੀ ਖੋਜ ਦੇ ਵਿੱਚ Canada ਦੀਆਂ ਅੱਠ ਵੱਖ-ਵੱਖ ਪੁਲਿਸ ਸੇਵਾਵਾਂ ਦੇ ਪ੍ਰਤੀਨਿਧੀਆਂ ਦੇ ਨਾਲ ਇੰਟਰਵਿਊ ਕੀਤੇ ਗਏ ਨੇ ਤੇ ਨਾਲ ਹੀ ਚਾਰ ਸੌ ਛਿਆਸੀ ਲੋਕਾਂ ਨੂੰ ਸ਼ਾਮਲ ਕਰਦਾ ਇੱਕ ਵੱਡਾ ਜਨਤਕ ਸਰਵੇਖਣ ਵੀ ਕੀਤਾ ਗਿਆ। ਇਸ ਖੋਜ ਦਾ ਮਕਸਦ ਇਹ ਸਮਝਣਾ ਸੀ ਕਿ ਪੁਲਿਸ ਐਮਰਜੈਂਸੀ ਦੌਰਾਨ ਕਿਹੜੀਆਂ ਕਾਰਜਸ਼ੀਲ ਚੁਣੌਤੀਆਂ ਦਾ ਸਾਹਮਣਾ ਕਰਦੀ ਹੈ, ਕਿਹੜੇ ਸਾਧਨ ਵਰਤਦੀ ਹੈ ਅਤੇ ਜਨਤਾ ਦੀਆਂ ਉਮੀਦਾਂ ਦੇ ਨਾਲ ਕਿਵੇਂ ਸੰਤੁਲਨ ਬਣਾਉਂਦੀ ਹੈ। ਮੈਂਡੀ ਮਾਇਰ ਦੇ ਅਨੁਸਾਰ Canada ਭਰ ਦੇ ਵਿੱਚ ਇਹ ਸਮਝ ਕਾਫੀ ਘੱਟ ਹੈ ਕਿ ਪੁਲਿਸ ਅਸਲ ਦੇ ਵਿੱਚ ਐਮਰਜੈਂਸੀ ਅਲਰਟ ਜਾਰੀ ਕਰਨ ਵੇਲੇ ਕਿਹੜੀ ਪ੍ਰਕਿਰਿਆ ਅਪਣਾਉਂਦੀ ਹੈ।